ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਖੜ੍ਹਾ ਇਸ ਟਾਈਮ ਪਿੰਡ ਬਰਵਾਲੀ ਤੇ ਬਾਈ ਗਰਾਊਂਡ ਆ ਇੱਧਰ ਬਰਵਾਲੀ ਪਿੰਡ ਦਾ। ਲੱਖਾਂ ਹੀ ਰੁਪਈਆ ਲਾ ਕੇ ਗਰਾਊਂਡ ਤਿਆਰ ਕੀਤਾ ਹੋਇਆ ਤੇ ਬਾਕੀ ਹਾਲਾਤ ਤੁਸੀਂ ਦੇਖ ਸਕਦੇ ਹੋ, ਬਾਹਰ ਦੇ ਹਾਲਤ ਦੇਖ ਲਓ। ਚਲੋ ਬਾਹਰ ਦਾ ਛੱਡੋ, ਅੰਦਰ ਦੇ ਦੇਖੋ। ਅੰਦਰ ਦੇ ਤੁਹਾਨੂੰ ਹਾਲਾਤ ਦਿਖਾਉਣਾ ਮੈਂ। ਦੇਖੋ ਬਾਈ ਜੀ, 1.5-1.5, 2-2 ਫੁੱਟ ਦੇ ਘਾਹ ਹੋਏ ਪਏ ਨੇ, ਪੂਰੇ ਗਰਾਊਂਡ ਦਾ ਬੁਰਾ ਹਾਲ ਹੋਇਆ ਪਿਆ ਬਾਈ। ਤਾਂ ਬਰਵਾਲੀ ਪਿੰਡ ਵਾਲੇ ਵੀਰ ਕਲੱਬ ਮੈਂਬਰਾਂ ਨੂੰ ਰਿਕੁਐਸਟ ਆ ਵੀਰੇ, ਗਰਾਊਂਡ ਦਾ ਧਿਆਨ ਰੱਖੋ, ਬਾਹਲੀ ਹਾਲਤ ਖਰਾਬ ਆ। ਦੇਖੋ ਜੀ, ਆਹ ਤੁਸੀਂ ਹੁਣ ਸਰਦਾਰ ਨਿਰਮਲ ਸਿੰਘ ਨਿੰਮਾ ਸਪੋਰਟਸ ਕਲੱਬ ਬਰਵਾਲੀ ਖੁਰਦ। ਤਾਂ ਵੀਰੇ ਰਿਕੁਐਸਟ ਆ ਤੁਹਾਨੂੰ ਸਾਰੇ ਕਲੱਬ ਮੈਂਬਰਾਂ ਨੂੰ, ਵੀਰੇ ਗਰਾਊਂਡ ਨੂੰ ਸਾਫ਼ ਸੁਥਰਾ ਰੱਖੋ, ਠੀਕ ਹੈ ਜੀ, ਤਾਂ ਹੀ ਬੱਚੇ ਆਉਣਗੇ ਵੀਰੇ ਖੇਡਣ। ਹੁਣ ਆਹ ਹਾਲਤ ਦੇ ਵਿੱਚ ਕੌਣ ਗਰਾਊਂਡ 'ਚ ਆਊਗਾ? ਠੀਕ ਆ ਵੀਰੇ, ਬਾਹਲਾ ਜ਼ਿਆਦਾ ਬੁਰਾ ਹਾਲ ਆ। ਤੇ ਵੀਡੀਓ ਵੀਰੇ ਕਰਿਓ ਸ਼ੇਅਰ, ਜੋ ਪਿੰਡ ਦੇ ਕਲੱਬ ਮੈਂਬਰਾਂ ਕੋਲੇ ਪਹੁੰਚੇ ਤੇ ਪਿੰਡ ਵਾਲਿਆਂ ਕੋਲ ਪਹੁੰਚੇ, ਤੇ ਇਹਦੇ ਤੇ ਸਰਪੰਚ ਸਾਹਿਬ, ਪੰਚਾਇਤ ਮੈਂਬਰਾਂ ਨੂੰ ਵੀ ਆ ਕਿ ਇਹ ਕੰਮ ਇਹਦਾ ਗਰਾਊਂਡ ਦਾ ਤਿਆਰੀ ਦੁਬਾਰਾ ਕਰਾਈ ਜਾਵੇ, ਸਾਫ਼ ਸਫਾਈਆ ਕਰਾਇਆ ਜਾਵੇ। ਤਾਂ ਵੀਡੀਓ ਕਰ ਦਿਓ ਸ਼ੇਅਰ ਜੀ। ਸਤਿ ਸ਼੍ਰੀ ਅਕਾਲ। ਬਾਹਲਾ ਬੁਰਾ ਹਾਲ ਆ ਤੇ ਵੀਡੀਓ ਸਾਰੇ ਸ਼ੇਅਰ ਕਰ ਦਿਓ ਬਾਈ ਜੀ, ਤੇ ਦੱਸਿਓ ਬਾਈ ਜੀ, ਕਿਉਂਕਿ ਜਿਹੜੇ ਪਿੰਡਾਂ ਕੋਲ ਗਰਾਊਂਡ ਨਹੀਂ ਹੈਗਾ ਉਹਨਾਂ ਨੂੰ ਪੁੱਛ ਕੇ ਦੇਖਿਓ ਬਾਈ ਗਰਾਊਂਡ ਦੀ ਕੀ ਅਹਿਮੀਅਤ ਆ। ਬਾਹਲਾ ਜ਼ਿਆਦਾ ਬੁਰਾ ਹਾਲ ਕੀਤਾ ਪਿਆ ਗਰਾਊਂਡ ਦਾ। ਕਰੋ ਵੀਰੇ ਇਹਨੂੰ, ਬਰਵਾਲੀ ਵਾਲਿਓ, ਕਰੋ ਸਫਾਈ।